ਕਬੀਰ ਗੰਗਾ ਤੀਰ ਜੁ ਘਰ ਕਰਹਿ, ਪੀਵਹਿ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੈ ਕਬੀਰ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 54 ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇਕੱਲਾ ਗੰਗਾ ਦਾ ਇਸ਼ਨਾਨ ਕਰਕੇ, ਤੀਰਥਾਂ ਦੇ ਇਸ਼ਨਾਨ ਕਰਕੇ ਗੱਲ ਨਹੀਂ ਬਣਨੀ। ਬੇਸ਼ੱਕ ਪਾਤਸ਼ਾਹ ਕਹਿੰਦੇ ਤੂੰ ਕਿਸੇ ਤੀਰਥ ਦੇ ਕੰਢੇ, ਭਾਵ ਗੰਗਾ ਦੇ ਕੰਢੇ ਦੇ ਉੱਤੇ ਆਪਣਾ ਘਰ ਬਣਾ ਕੇ ਰਹਿਣ ਲੱਗ ਜਾ ਤੇ ਗੰਗਾ ਦਾ ਹੀ ਪਾਣੀ, ਸਤਿਗੁਰ ਕਹਿੰਦੇ ਨੇ, ਦਿਨ ਰਾਤ ਪੀਂਦਾ ਰਹਿ। ਪਰ ਸਤਿਗੁਰ ਜੀ ਕਹਿੰਦੇ ਨੇ ਜੇ ਤੈਂ ਪਾਪ ਕਰਨ ਵਾਲੀ ਬਿਰਤੀ ਨਾ ਨਾ ਖਤਮ ਕੀਤੀ, ਆਪਦੇ ਅੰਦਰ ਦੀ ਬੁਰਾਈ ਨਾ ਮੁਕਾਈ, ਪਰਮਾਤਮਾ ਦਾ ਸਿਮਰਨ ਨਾ ਕੀਤਾ, ਉਸ ਅਕਾਲ ਪੁਰਖ ਦੀ ਬੰਦਗੀ ਨਾ ਕੀਤੀ ਬੰਦਿਆ, ਫਿਰ ਭਾਵੇਂ ਗੰਗਾ ਦੇ ਕੰਢੇ ਘਰ ਪਾ ਲਾ, ਗੰਗਾ ਦਾ ਜਲ ਦਿਨ ਰਾਤ ਵਰਤ, ਪਰ ਬਿਨ ਹਰ ਭਗਤ ਨਾ ਮੁਕਤ ਹੋਏ, ਪਰਮਾਤਮਾ ਦੀ ਭਗਤੀ ਕੀਤੇ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਇਉਂ ਕਹਿ ਰਮੇ ਕਬੀਰ, ਇੱਦਾਂ ਆਖਦਾ ਹੋਇਆ ਕਬੀਰ ਪਰਮਾਤਮਾ ਦੀ ਬੰਦਗੀ ਕਰ ਰਿਹਾ ਕਿ ਪਰਮਾਤਮਾ ਦੀ ਬੰਦਗੀ ਕੀਤੇ ਬਿਨਾਂ ਛੁਟਕਾਰਾ ਨਹੀਂ ਹੈ। ਸਤਿਗੁਰ ਕਹਿੰਦੇ ਨੇ ਜੇ ਸਿਮਰਨ ਨਾ ਕੀਤਾ, ਬੰਦਗੀ ਨਾ ਕੀਤੀ, ਅਕਾਲ ਪੁਰਖ ਨੂੰ ਜਪਿਆ ਹੀ ਨਾ, ਫਿਰ ਸਤਿਗੁਰ ਜੀ ਕਹਿੰਦੇ ਨੇ ਤੇਰੇ ਇਸ਼ਨਾਨ ਕੀਤੇ ਕਿਹੜੇ ਕੰਮ ਬਈ? ਇਕੱਲੇ ਇਸ਼ਨਾਨ ਕਰਕੇ ਸਰੀਰ ਧੋਤਾ ਜਾ ਸਕਦਾ ਹੈ, ਪਰ ਪਾਤਸ਼ਾਹ ਕਹਿੰਦੇ ਨੇ ਆਤਮਾ ਨੂੰ ਧੋਣ ਵਾਸਤੇ ਪਰਮਾਤਮਾ ਦੀ ਬੰਦਗੀ ਦੀ ਲੋੜ ਹੈ, ਗੁਰ ਸ਼ਬਦ ਦੇ ਗਿਆਨ ਦੀ ਲੋੜ ਹੈ, ਗੁਰ ਸ਼ਬਦ ਤੋਂ ਸੋਝੀ ਮਿਲੂਗੀ। ਜੇ ਸੋਝੀ ਆਊਗੀ ਤਦੇ ਹੀ ਪਰਮਾਤਮਾ ਦੀ ਬੰਦਗੀ ਕਰ ਸਕੇਗਾ। ਰੱਬ ਦਾ ਸਿਮਰਨ, ਪਰਮਾਤਮਾ ਦਾ ਸਿਮਰਨ ਹੀ ਅਸਲ ਵਿੱਚ ਮੁਕਤੀ ਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਾਧਨ ਹੈ। ਨਾ ਗੰਗਾ, ਨਾ ਗੰਗਾ ਦਾ ਜਲ। ਠੀਕ ਹੈ, ਇਸ਼ਨਾਨ ਕਰਨਾ, ਸਰੀਰ ਧੋਣਾ ਚੰਗੀ ਗੱਲ ਹੈ, ਪਰ ਆਤਮਾ ਤੇ ਪਰਮਾਤਮਾ ਦੀ ਬੰਦਗੀ ਕਰਕੇ ਹੀ ਧੋਤੀ ਜਾਣੀ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ।